ਪੰਜਾਬ ਵਿੱਚ ਖੇਤੀ ਆਰਡੀਨੈਂਸ ਬਿੱਲਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਸਿਆਸੀ ਆਗੂਆਂ ਦਾ ਬਾਈਕਾਟ ਕੀਤਾ ਗਿਆ ਹੈ ਅਤੇ ਸਿਆਸੀ ਆਗੂਆਂ ਦਾ ਘਿਰਾਓ ਵੀ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਹੈ। ਅਜਿਹਾ ਹੀ ਮਾਮਲਾ ਡਿਪਟੀ ਸਪੀਕਰ ਅਤੇ ਹਲਕਾ ਮਲੋਟ ਦੇ ਵਿਧਾਇਕ ਅਜੈਬ ਸਿੰਘ ਭੱਟੀ ਦੇ ਪੁੱਤਰ ਅਮਨਪ੍ਰੀਤ ਸਿੰਘ ਭੱਟੀ ਦਾ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਹਲਕਾ ਮਲੋਟ ਦੇ ਪਿੰਡ ਘੁਮਿਆਰਾ ਖੇੜਾ ਵਿਖੇ ਘਿਰਾਓ ਕੀਤਾ ਗਿਆ। ਇਸ ਸਮੇਂ ਕਿਸਾਨਾਂ ਵੱਲੋਂ ਅਮਨ ਭੱਟੀ ਮੁਰਦਾਬਾਦ ਦੇ ਨਾਅਰੇ ਲਗਾਏ ਗਏ ਅਤੇ ਇਸ ਸਮੇਂ ਕਿਸਾਨ ਵੱਲੋਂ ਉਸ ਦੀ ਗੱਡੀ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਤਾਂ ਅਮਨਪ੍ਰੀਤ ਸਿੰਘ ਆਪਣੇ ਸਾਥੀਆਂ ਨਾਲ ਭੱਜ ਨਿਕਲਿਆ। ਜ਼ਿਕਰਯੋਗ ਹੈ ਕਿ ਅਮਨ ਭੱਟੀ ਦੇ ਨਾਲ ਸਕਾਟ ਗੱਡੀ ਅਤੇ ਆਪਣੇ ਸਾਥੀਆਂ ਕਾਂਗਰਸੀਆਂ ਨਾਲ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਆਪਣੀਆਂ ਗੱਡੀਆਂ ਸਮੇਤ ਰਫੂ ਚੱਕਰ ਹੋ ਗਏ। ਕਿਸਾਨਾਂ ਵੱਲੋਂ ਪਹਿਲਾਂ ਹੀ ਐਲਾਨ ਕੀਤਾ ਗਿਆ ਸੀ ਕਿ ਜਿੰਨਾ ਸਮਾਂ ਖੇਤੀ ਆਰਡੀਨੈਂਸ ਬਿੱਲ ਰੱਦ ਨਹੀਂ ਕੀਤੇ ਜਾਂਦੇ, ਓਨਾ ਸਮਾਂ ਸਿਆਸੀ ਲੀਡਰਾਂ ਸਾਡੇ ਪਿੰਡਾਂ ਵਿੱਚ ਨਾ ਆਉਣ।
ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ!
ਅਮਨ ਭੱਟੀ।
ਕਿਸਾਨ ਯੂਨੀਅਨ
ਮੁਰਦਾਬਾਦ! ਅਮਨ ਭੱਟੀ ਮੁਰਦਾਬਾਦ!
ਅਮਨ ਭੱਟੀ ਮੁਰਦਾਬਾਦ! ਅਮਨ ਭੱਟੀ ਮੁਰਦਾਬਾਦ! ਅਮਨ ਭੱਟੀ ਮੁਰਦਾਬਾਦ! ਅਮਨ ਭੱਟੀ ਮੁਰਦਾਬਾਦ!
ਅਮਨ ਭੱਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਮੇਰਾ ਨਾਮ ਗੋਰਾ ਸਿੰਘ ਹੈ, ਬਲਾਕ ਪ੍ਰਧਾਨ ਗਿੱਦੜਬਾਹਾ। ਜੋ ਘਟਨਾ ਹੋਈ ਹੈ, ਭੱਟੀ ਇੱਕ ਅਖੰਡ ਪਾਠ ਗੁਰੂ ਘਰ ਦੀ ਓਟ ਲੈ ਕੇ ਜੋ ਪਿੰਡਾਂ ਦੇ ਵਿੱਚ ਗੁਪਤ ਮੀਟਿੰਗਾਂ ਕਰਨ ਆਇਆ ਸੀ ਤੇ ਅਸੀਂ ਪ੍ਰਣ ਕੀਤਾ ਹੈ ਵੀ ਕਿਸੇ ਵੀ ਸਿਆਸੀ ਲੀਡਰ ਨੂੰ ਅਸੀਂ ਕਿਸੇ ਪਿੰਡ ਵਿੱਚ ਨਹੀਂ ਆਉਣ ਦੇਵਾਂਗੇ। ਅਸੀਂ ਉਹ ਪ੍ਰਣ ਨਿਭਾਇਆ ਹੈ। ਪਹਿਲਾਂ ਇਹਨੂੰ ਥੇੜੀ 'ਚ ਘੇਰਿਆ, ਪੂਰਾ ਬੇਸ਼ਰਮ ਹੈ ਇਹ, ਉੱਥੇ ਹੱਥ ਬੰਨ੍ਹ ਕੇ ਛੁੱਟਿਆ। ਉਸ ਤੋਂ ਬਾਅਦ ਫਕਰਸਰ ਕੌਰ ਸਿੰਘ ਸਰਪੰਚ ਹੈ ਜੋ ਫਕਰਸਰ ਦਾ, ਉਹਦੇ ਘਰੇ ਮੀਟਿੰਗ ਸੀਗੀ, ਉੱਥੇ ਅਸੀਂ ਇਹਦੀ ਚਾਹ ਦੁੱਭਰ ਕੀਤੀ, ਗੇਟ ਤੇ ਘੇਰੀ ਰੱਖਿਆ, ਹੱਥ ਬੰਨ੍ਹ ਕੇ ਖਹਿੜਾ ਛਡਾ ਕੇ ਫੇਰ ਬੇਸ਼ਰਮ ਉੱਥੋਂ ਘੁਮਿਆਰੇ ਨੂੰ ਗਿਆ। ਘੁਮਿਆਰੇ ਜਿਹੜੇ ਘਰ ਵਿੱਚ ਮੀਟਿੰਗ ਚੱਲ ਰਹੀ ਸੀ, ਉੱਥੇ ਸਾਡਾ ਘੁਮਿਆਰੇ ਵਾਲੇ ਵੀਰਾਂ ਨੇ ਵੀ ਸਾਥ ਦਿੱਤਾ। ਘਰ ਵਾਲੇ ਲੜਾਈ ਲੜਨ ਵਾਸਤੇ ਸਾਨੂੰ ਕਹਿੰਦੇ ਵੀ ਅਸੀਂ ਘਰੇ ਸੱਦਾਂਗੇ। ਅਸੀਂ ਇਸ ਲੜਾਈ ਤੋਂ ਮਾਰਿਆਂ ਨੇ ਸੜਕ ਘੇਰਨੀ ਸ਼ੁਰੂ ਕੀਤੀ ਤਾਂ ਉੱਥੇ ਇਹ ਭੱਜ ਕੇ ਨਿਕਲਿਆ। ਇਹਨੂੰ ਅਸੀਂ ਇਹਦੇ ਘਰੇ ਵਾੜ ਕੇ ਮੁੜਾਂਗੇ। ਸਿਆਸੀ ਲੀਡਰ ਕਿਸੇ ਨੂੰ ਅਸੀਂ ਪਿੰਡਾਂ ਦੇ ਵਿੱਚ ਸਿਆਸੀ ਗੁੱਲੀਆਂ ਨਹੀਂ ਸੇਕਣ ਦੇਵਾਂਗੇ।
ਪਿੰਡਾਂ ਦੇ ਵਿੱਚ ਜਾਣ ਬੁੱਝ ਕੇ ਆ ਕੇ ਸਾਡਾ ਆਪ ਵਿਸਮੇ ਭਾਈਚਾਰੇ ਦਾ ਟਕਰਾਅ ਬਣਾ ਰਹੇ ਆ ਇਹ। ਜੇ ਹੁਣ ਜਿਨ੍ਹਾਂ ਦੇ ਘਰੇ ਇਹ ਪ੍ਰੋਗਰਾਮ ਰੱਖ ਲੈਂਦੇ ਆ, ਜਥੇਬੰਦੀ ਉੱਥੇ ਪਿੰਡ ਦੇ ਆ ਸਾਰੇ ਜਾ ਕੇ ਵਿਰੋਧ ਕਰਦੇ ਆ, ਤਾਂ ਉਹ ਘਰ ਮਾਲਕ ਨਾਲ ਜਿਹੜਾ ਜ਼ਿਮੀਂਦਾਰ ਇਹਨਾਂ ਨੂੰ ਸਾਦਾ ਹੈ ਜਾਂ ਕੋਈ ਸਰਪੰਚ ਹੈ ਜਾਂ ਇਹਨਾਂ ਦਾ ਕੋਈ ਇਹਨਾਂ ਦੇ ਚਮਚੇ ਆ, ਕੜਛੇ ਆ ਜਿਹੜੇ ਇਹਨਾਂ ਦੇ ਮੋਟੇ, ਉਹ ਸਾਦੇ ਆ, ਤਾਂ ਉਹਨਾਂ ਨਾਲ ਵੀ ਸਾਡਾ ਉੱਥੇ ਟਕਰਾਓ ਦੀ ਸਥਿਤੀ ਬਣਦੀ ਹੈ। ਇਸ ਲਈ ਅਸੀਂ ਘੁਮਿਆਰੇ ਜਿਨ੍ਹਾਂ ਦੇ ਘਰੇ ਆਇਆ ਸੀ, ਉਹਨਾਂ ਦੇ ਘਰ ਤੋਂ ਬਾਹਰ ਸੜਕ ਤੇ ਇਹਨੂੰ ਰੋਕਣਾ ਚਾਹਿਆ। ਉੱਥੋਂ ਇਹਨੇ ਗੱਡੀ ਭਜਾ ਕੇ ਨਿਕਲਿਆ ਇਹ। ਅਸੀਂ ਇਹਨੂੰ ਆਖਿਆ ਸੀ ਵੀ ਨਹੀਂ, ਅਸੀਂ ਹੁਣ ਜਿੱਥੇ ਤੈਨੂੰ ਘੇਰ ਲਿਆ ਤਾਂ ਉੱਥੇ ਤੈਨੂੰ ਘੇਰ ਕੇ ਰੱਖਾਂਗੇ, ਬੰਦੀ ਬਣਾ ਕੇ ਰੱਖਾਂਗੇ, ਛੱਡਣਾ ਨਹੀਂ। ਅਸੀਂ ਅੱਗੇ ਤੋਂ ਵੀ ਅਪੀਲ ਕਰਦੇ ਹਾਂ ਆਪਦੇ ਸਮੁੱਚੇ ਭਾਈਚਾਰੇ ਨੂੰ ਕਿ ਆਪਣਾ ਕਿਸੇ ਨਾਲ ਵੈਰ ਨਹੀਂ, ਕਿਸੇ ਨਾਲ ਆਪਣੀ ਨੇੜਤਾ ਨਹੀਂ। ਜਿੰਨਾ ਚਿਰ ਆਪਣੀਆਂ ਕਿਸਾਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਓਨਾ ਚਿਰ ਆਪਾਂ ਕਿਸੇ ਵੀ ਸਿਆਸੀ ਆਗੂ ਨੂੰ ਕੋਈ ਸਿਆਸੀ ਮੀਟਿੰਗ ਨਹੀਂ ਕਰਨ ਦਿੱਤੀ ਜਾਊਗੀ, ਚਾਹੇ ਕੋਈ ਬੀਜੇਪੀ ਹੈ, ਚਾਹੇ ਕੋਈ ਅਕਾਲੀ ਹੈ, ਆਮ ਆਦਮੀ ਹੈ, ਚਾਹੇ ਕੋਈ ਵੀ ਪਾਰਟੀ ਹੋਵੇ।
ਮੁਕਤਸਰ ਤੋਂ ਅਨਮੋਲ ਸਿੰਘ ਦੀ ਰਿਪੋਰਟ, SMZ News.